ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਅੱਜ ਦੇ ਦਿਨ ਦੀ ਸ਼ੁਰੂਆਤ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਗੁਰੂ ਘਰ ਕਿਮਿਨ। ਇਸ ਟਾਈਮ ਆਪਾਂ ਕਿਮਿਨ ਦੇ ਵਿੱਚ ਹਾਂ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਹੋਏ ਪ੍ਰਭ ਕਰਮ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸੰਗਤ ਜੀ, ਇਹ ਗੁਰੂ ਘਰ ਜੀ ਆਪਣੇ ਫੌਜੀ ਜਵਾਨਾਂ ਦੇ ਅੰਡਰ ਆ, ਜਿੱਦਾਂ ਉਹੀ ਇੱਥੇ ਸੇਵਾ ਕਰਦੇ ਆ, ਗੁਰਸਿੱਖ ਬੰਦੇ ਆ ਸਾਰੇ ਇੱਥੇ ਆਪਣੇ, ਤੇ ਵਧੀਆ ਦੀਦ ਕੀਤੀ ਆ। ਚਰਨਾਂ 'ਚ ਹਾਜ਼ਰੀ ਲਵਾ ਕੇ ਕਰੋ ਜੀ ਅਰਦਾਸ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਸਭ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ। ਲਵਾਓ ਜੀ ਹਾਜ਼ਰੀ ਗੁਰੂ ਚਰਨਾਂ 'ਚ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਆ ਜਾਓ ਜੀ, ਵੱਧਦੇ ਹਾਂ ਹੁਣ ਸਫ਼ਰ ਵੱਲ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਪ ਹੀ ਥਾਪੜਾ ਦੇ ਕੇ ਤੋਰਨਾ ਦਾਸ ਨੂੰ ਤੇ ਆਪ ਹੀ ਅੰਗ ਸੰਗ ਸਹਾਈ ਰਹਿ ਕੇ ਦਾਸ ਦੀ ਬਾਂਹ ਫੜ ਕੇ ਸਫ਼ਰ ਫਤਿਹ ਕਰਵਾਉਣਾ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਦਰਸ਼ਨ ਆਪਾਂ ਕਰ ਲਿਆ ਜੀ ਗੁਰੂ ਘਰ ਤੇ ਗੁਰੂ ਚਰਨਾਂ 'ਚ ਲਵਾ ਲਈ ਆ ਹਾਜ਼ਰੀ। ਤੇ ਪਿੱਛੇ ਆਪਣੇ ਤੁਸੀਂ ਦੇਖ ਰਹੇ ਆ ਗੁਰੂ ਘਰ ਆ ਜੀ ਇਹ ਕਿਮਿਨ, ਕਿਮਿਨ ਸ਼ਹਿਰ ਆ ਇਹ। ਜਦੋਂ ਆਪਾਂ ਆਪਣੇ ਲਖੀਮਪੁਰ ਵਾਲੀ ਸਾਈਡ ਤੋਂ ਅਸ ਪਹਾੜਾਂ ਦਾ ਹੀ ਹੋਊਗਾ, ਬਰਫ ਦੇ ਵਿੱਚ ਵੀ ਹੋ ਸਕਦਾ ਬਰਫਾਂ ਪਈਆਂ ਹੋਣ, ਲੱਦੇ ਪਹਾੜ ਹੋਣ, ਮਾਈਨਸ ਦਾ ਟੈਂਪਰੇਚਰ ਤਾਂ ਮਾਈਨਸ ਹੋਣਾ ਹੀ ਹੋਣਾ ਆ, ਕਿਉਂਕਿ ਇੱਕ ਜ਼ੀਰੋ ਨਾਂ ਦੀ ਜਗ੍ਹਾ ਆ ਜਿੱਧਰ ਨੂੰ ਆਪਾਂ ਹੁਣ ਘੋੜਿਆਂ ਦੀਆਂ ਲਗਾਮਾਂ ਛੱਡਣ ਲੱਗੇ ਆ। ਜ਼ੀਰੋ ਨਾਂ ਦੀ ਜਗ੍ਹਾ ਦਾ ਮਤਲਬ ਇਹ ਹੀ ਆ ਵੀ ਉੱਥੇ ਟੈਂਪਰੇਚਰ ਜ਼ੀਰੋ ਹੁੰਦਾ ਆ, ਤੇ ਉਹ ਹਾਲੇ ਕਾਫੀ ਉੱਦਾਂ ਆਪਣੇ ਤੋਂ ਦੂਰ ਆ, ਹੋ ਸਕਦਾ ਉੱਥੇ ਤੱਕ ਪਹੁੰਚਣ ਨੂੰ ਦੋ ਦਿਨ ਲੱਗਣ। ਤੇ ਆ ਜਾਓ ਜੀ, ਫਿਰ ਛੱਡਦੇ ਆ ਲਗਾਮਾਂ ਘੋੜੇ ਦੀਆਂ, ਨਾਲ ਨਾਲ ਤੁਹਾਡੇ ਸਫ਼ਰ ਸਾਂਝਾ ਕਰਦੇ ਜਾਵਾਂਗੇ। ਸਮਾਨ ਆਪਾਂ ਲੱਦ ਲਿਆ ਘੋੜੇ ਦਾ ਤੇ ਅੱਜ ਚੇਨ ਚੂਨ ਵੀ ਸਾਫ਼ ਕਰ ਲਈ ਆ, ਤੇ ਹੁਣ ਛੱਡਾਂਗੇ ਲਗਾਮਾਂ ਘੋੜੇ ਦੀਆਂ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਕਿਸੇ ਨਿਆਣੇ ਨੇ ਛੇੜ ਦਿੱਤਾ ਹੋਣਾ ਸਾਈਕਲ ਖੜੇ ਤੇ ਆਪਣੇ। ਠੀਕ ਹੈ ਜੀ, ਆ ਜਾਓ ਫਿਰ ਛੱਡਦੇ ਹਾਂ ਹੁਣ ਲਗਾਮਾਂ ਘੋੜੇ ਦੀਆਂ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ। ਲਓ ਜੀ, ਅੱਜ ਦਾ ਸਫ਼ਰ ਸ਼ੁਰੂ ਪਹਾੜਾਂ 'ਚ, Arunachal Pradesh ਸੂਬਾ। ਹਾ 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 ਹਾ, ਹਵਾ ਚੱਲਦੀ ਆ ਕਿਤੇ ਠੰਡੀ।
ਲਓ ਜੀ, ਲਗਭਗ ਆਪਾਂ ਪੰਦਰਾਂ ਕੁ ਕਿਲੋਮੀਟਰ ਦਾ ਗੇੜ ਕੱਢ ਲਿਆ ਆ। ਇਹ ਪਿੰਡ ਆ ਜਿੱਥੇ ਆਪਾਂ ਖੜੇ ਆ, ਦੁਕਾਨ ਆ ਹਵਾ ਪਾਰੇ ਹਵਾ ਕਿਮ। ਇਹ ਪਿੰਡ ਹੈ ਜੀ ਹਵਾ ਕਿਮ। ਔਰ ਜ਼ਿਲ੍ਹਾ ਇਸਕਾ ਕੌਣ ਸਾ ਡਿਸਟ੍ਰਿਕਟ? ਪਕੁੰਪਰੇ। ਹਵਾ ਕਿਮ ਪਿੰਡ ਤੇ ਪਕੁੰਪਰੇ ਜ਼ਿਲ੍ਹਾ, ਸੂਬਾ Arunachal Pradesh। ਤੇ ਆਪਾਂ ਲੈ ਲਈ ਸਟਿੰਗ ਤੇ ਬਾਈ ਲਾ ਪਿਆ ਝੰਬਣ ਸੰਤਰੇ। ਤੇ ਪਿਆਰ ਇੰਨਾ ਦਿੱਤਾ ਭਰਾ ਨੇ, ਬਾਈ ਨੇ ਅੱਧਾ ਕਿਲੋ ਨੂੰ ਚਾਰ ਚੜੇ, ਕਹਿੰਦਾ ਨਹੀਂ ਇੱਕ ਹੋਰ ਲੈ ਲਾ, ਪਿਆਰ ਆ ਸਾਡੇ ਵੱਲੋਂ, ਕਹਿੰਦਾ ਅਰੁਣਾਚਲ ਵਾਲਿਆਂ ਵੱਲੋਂ। ਤੇ ਆਪਾਂ ਨਾਲ ਇੱਕ ਕੇਕ ਜਿਹਾ ਲੈ ਲਿਆ ਤੇ ਤੇ ਉਧਰ ਆਪਣੇ ਘੋੜੇ। ਬਾਕੀ ਵੀ ਸਫ਼ਰ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਬਹੁਤ ਗੱਲਾਂ ਬਾਤਾਂ ਆ ਪੰਦਰਾਂ ਕਿਲੋਮੀਟਰ ਦੇ ਵਿੱਚ ਪਤਾ ਲੱਗੀਆਂ। ਇੱਧਰ ਜਵਾਨ ਅੱਗ ਸੇਕਦੇ ਹੋਏ, ਆਪਾਂ ਸਟਿੰਗ ਸਟੁੰਗ ਪੀ ਕੇ ਛੱਡੀਆਂ ਲਗਾਮਾਂ ਘੋੜੇ ਦੀਆਂ। ਤੇ ਇੱਧਰ ਆਪਾਂ ਜੇ ਮਾੜਾ ਮੋਟਾ ਖੇਤੀਬਾੜੀ ਦੀ ਗੱਲ ਕਰੀਏ ਤੇ ਕੇਲੇ ਦੀ ਆ, ਜਿੱਦਾਂ ਸੁਣਨ ਨੂੰ ਮਿਲਦਾ ਆ, ਕੇਲਾ ਕੂਲਾ ਵਾਹਵਾ ਆ। ਤੇ ਸੰਤਰਾ ਹੈ ਨਾ ਇਧਰ, संतरा।
हाँ हाँ आगे मिलेगा।
ते बाकी इधर धान भी होता है ना, थोड़ा बहुत थोड़ा बहुत होता है ना कहीं कहीं।
हाँ हाँ हम देखते हैं।
सही है। ये जो नदी चल रही है ये कौन सी है, इसका नाम क्या है?
नाम को तो मालूम नहीं हम।
पीछे तो ये निकला वो तीन नाला था ना, तीन नाला ना,
हाँ हाँ, वो आगे जाने से लिसी बस्ती मिलता है।
लिसी
हाँ, लिसी बस्ती।
लिसी बुस्ती गांव का नाम है लिसी बुस्ती।
हाँ, गांव का एरिया लिसी।
सही है। वो आगे कितनी किलोमीटर पर आएगा?
अभी इतना दूर नहीं है, चार चार किलोमीटर मिलेगा।
चार किलोमीटर है, सही है। चलो ठीक है, बढ़िया लगा आपसे कुछ जानने के लिए मिला। ਜੇ ਆਪਾਂ ਸੜਕ ਦੀ ਗੱਲ ਕਰੀਏ ਤਾਂ ਇੱਧਰ ਇਦਾਂ ਆ, ਜਿਹੜਾ ਆਪਾਂ ਕਿਮਿਨ ਤੋਂ ਜਾਂਦੇ ਚੱਲੇ ਆ, ਸਿੰਗਲ ਜਿਹਾ ਰੋਡ ਆ, ਪਰ ਰੋਡ ਬਹੁਤ ਸ਼ਾਨਦਾਰ ਆ। ਤੇ ਆਲਾ ਦੁਆਲਾ ਹਰਿਆ ਭਰਿਆ ਹੋ ਕੇ ਹੁੰਦਾ ਕਰਕੇ ਪੈਂਦੀ ਚੜ੍ਹਾਈ ਆ, ਪਰ ਜ਼ੋਰ ਜ਼ਰੂਰ ਲੱਗਦਾ, ਪਰ ਆਨੰਦ ਪੂਰਾ ਆਉਂਦਾ ਆ। ਬਾਈਕਰਾਂ ਲਈ ਤੇ ਸਾਈਕਲਿਸਟਾਂ ਲਈ ਰੋਡ ਬਹੁਤ ਜ਼ਿਆਦਾ ਵਧੀਆ ਇਹ। ਤੇ ਅੱਗੇ ਜਾ ਕੇ ਇਹ ਰੋਡ ਆ ਇੱਕ ਈਟਾਨਗਰ ਤੋਂ ਆਉਂਦਾ ਆ ਜ਼ੀਰੋ ਨੂੰ, ਉੱਥੇ ਜਾ ਕੇ ਇਹ ਮਿਲ ਜਾਣਾ ਉਸ ਰੋਡ ਦੇ ਨਾਲ। ਉਹ ਰੋਡ ਦੇਖਦੇ ਆ ਬਈ ਡਬਲ ਆ ਜਾਂ ਫੋਰ ਲੇਨ ਆ। ਪਹਾੜਾਂ 'ਚ ਫੋਰ ਲੇਨ ਤਾਂ ਕੱਟੇ ਹੀ ਹੁੰਦਾ ਆ, ਜਾਂ ਡਬਲ ਹੋ ਜਾਊਗਾ ਤੇ ਜਾਂ ਫਿਰ ਇਦਾਂ ਹੀ ਚੱਲੂਗਾ। ਸੂਬਾ Arunachal Pradesh। ਇੱਧਰ ਆ ਪਹਾੜਾਂ ਦੇ ਨਾਲ ਨਾਲ ਚੱਲਦੇ, ਜਦੋਂ ਪਹਾੜਾਂ ਨੂੰ ਕਿਤੇ ਵੀ ਨਿਗਾਹ ਪੈਂਦੀ ਆ, ਉਧਰ ਰੱਖ ਲਓ ਤੇ ਜਾਂ ਇੱਧਰ, ਤੇ ਬਾਂਸ ਹੀ ਬਾਂਸ ਆ ਇੱਧਰ, ਬਾਂਸ ਨਾਲ ਲੱਦੇ ਪਏ ਆ ਪਹਾੜ।
ਐ ਦਾ ਜਾਂਦਾ ਵੇ ਜਵਾਨ ਬਾ ਮੋਟਰਸਾਈਕਲ ਤੇ, ਤੇ ਇੱਕ ਉਧਰੋਂ ਆਉਂਦਾ। ਇੱਧਰ ਮੋਟਰਸਾਈਕਲ ਜਾਂ ਕਾਰ ਕੂਰੇ ਟੱਕਰਦੀ ਆ, ਵੱਡੀ ਗੱਡੀ ਕੋਈ ਨਹੀਂ ਇੱਧਰ ਨੂੰ ਚੱਲ ਰਹੀ। ਇਹ ਗੱਲ ਦੀ ਮੌਜ ਬਹੁਤ ਆ, ਘੋੜੇ ਨੂੰ ਜਿੱਧਰ ਨੂੰ ਮਰਜ਼ੀ ਕਰ ਲਓ। ਲਓ ਜੀ, ਇੱਧਰ ਨੂੰ ਕਰ ਲਓ, ਚਾਹੇ ਕਰ ਲਓ ਇੱਧਰ ਨੂੰ, ਕਿ ਨਹੀਂ ਤੂਫਾਨ ਸਿਆ? ਕੀਮਿਨ ਤੋਂ ਜ਼ੀਰੋ ਵੱਲ ਨੂੰ ਜਾਂਦਿਆਂ ਨੂੰ ਕਸਬਾ ਹੈ ਇਹ ਲੀਸ਼ੀ, Arunachal Pradesh. ਤੇ ਬਾਈ ਵਾਲੇ ਘੋੜੇ 'ਚ ਪ੍ਰੋਬਲਮ ਪੈ ਗਈ, ਮੂਹਰਲਾ ਟਾਇਰ ਪੈਂਚਰ ਹੋ ਗਿਆ ਤੇ ਪਿਛਲੀ ਇੱਕ ਤਾਰ ਟੁੱਟ ਗਈ ਚੱਕੇ ਦੀ। ਬਾਈ ਕਾਰੀਗਰ ਆਪੇ ਹੀ ਆ, ਕਰ ਲੈਂਦਾ ਆ, ਤੇ ਬਾਈ ਨੂੰ ਕੋਈ ਟੈਨਸ਼ਨ ਨਹੀਂ, ਕਰ ਲੈਣਾ ਇਹਨੇ। ਤੇ ਆਪਣੇ ਵਾਲੇ ਘੋੜੇ ਤੋਂ ਵੀ ਆਪਾਂ ਸਮਾਨ ਲਾ ਹੀ ਲਿਆ, ਬਾਈ ਨੂੰ ਲੱਗਣਾ ਸੀ ਟਾਈਮ। ਤੇ ਆਪਣੇ ਵਾਲੇ ਦੇ ਲੱਗਦੇ ਆ ਬ੍ਰੇਕ ਪੈਡ ਲੈਦਰ, ਜ਼ੋਰ ਬਹੁਤ ਲੈਣ ਡਿਆ ਸੀਗਾ। ਮੈਂ ਕਿਹਾ ਇੰਨਾ ਜ਼ੋਰ ਤਾਂ ਲੱਗਦਾ ਨਹੀਂ ਹੁੰਦਾ, ਫਿਰ ਦੇਖਿਆ ਤਾਂ ਲੈਦਰ ਲੱਗਦੇ ਆ ਮਗਰਲੇ। ਤੇ ਮੈਂ ਕਿਹਾ ਹੁਣ ਟਾਈਮ ਤਾਂ ਲੱਗਣਾ ਹੀ ਆ, ਬਾਈ ਨੂੰ ਆਪਾਂ ਵੀ ਥੋੜ੍ਹੇ ਜਿਹਾ ਲੈਦਰਾਂ ਨੂੰ ਮੱਥਾ ਮਾਰ ਲੈਂਦੇ ਆ, ਜੇ ਕਿਤੇ ਆਪਣੇ ਕੋਲ ਗੱਲ ਬਣ ਜਵੇ। भाई कर तो मैं अपने आप लूंगा वैसे लेदर का, वैसे आपको भी नॉलेज है इसके ब्रेक पे? अच्छा, इसके बारे में नहीं ना। ਬਾਈ ਕਹਿੰਦਾ ਵੀ ਤੇਰੇ ਵਾਲੇ ਲੈਦਰਾਂ ਦਾ ਨਹੀਂ ਮੇਰੇ ਤੋਂ ਕੰਮ ਹੋਣਾ। ਤੇ ਚਲੋ ਮਾਰ ਲੈਣਾ ਆਪਾਂ ਮੱਥਾ, ਇਦਾਂ ਦੀ ਨਹੀਂ ਕੋਈ ਗੱਲ, ਫਿਰ ਦਿਮਾਗ ਚੱਲੂਗਾ ਪਿੰਡਾਂ ਵਾਲਾ। ਇੱਦਾਂ ਆ ਬਾਈ, ਮਿਲੇ ਜਾਂਦੇ ਆ ਬੰਦੇ ਵਧੀਆ ਤੋਂ ਵਧੀਆ। ਘੋੜੇ ਆਪਣੇ ਦੇ ਲੈਦਰ ਲੱਗਦੇ ਸੀ ਤੇ ਨਟ ਆਪਣੇ ਕੋਲ ਖੁੱਲ੍ਹਦੇ ਨਹੀਂ ਕਰਕੇ ਪਤਾ ਹੀ ਆ ਆਪਣੇ ਜਿਹੜੇ ਆਪਾਂ ਨੂੰ ਜਾਣਦੇ ਆ ਭੈਣ ਭਰਾ, ਥੋੜ੍ਹੀ ਹੱਥਾਂ 'ਚ ਪ੍ਰੋਬਲਮ ਆ। ਤੇ ਉਹ ਬਰੀਕੀ ਜਿਹੇ ਵਾਲਾ ਕੰਮ ਹੁੰਦਾ ਕਰਕੇ ਨਾ ਵਿੱਚ ਇਹਨੂੰ ਹੱਥ 'ਚ ਪੈਣੇ ਸੀ। ਜੇ ਤਾਂ ਭਾਰ ਜਿਹੇ ਵਾਲਾ ਕੰਮ ਹੁੰਦਾ ਫੇਰ ਤਾਂ ਆਪਾਂ ਮੰਨੀਦਾ ਨਹੀਂ ਕੁਛ ਵੀ ਇਹ ਜ਼ੋਰ ਵਾਲਾ ਵੀ ਹੋਵੇ, ਉਹਨੂੰ ਵੀ ਨਹੀਂ ਮੰਨੀਦਾ ਕੁਛ। ਤੇ ਫੇਰ ਆਹ ਭਰਾ ਨੂੰ ਕਿਹਾ ਆਪਾਂ, ਤੇ ਭਾਈ ਨੇ ਆਪਣੇ ਨੇ ਨਟ ਨੂੰ ਢਿੱਲੇ ਕਰਕੇ ਨਟ ਕੱਸਤੇ ਤੇ ਆਪਾਂ ਬ੍ਰੇਕ ਘੁੱਟ ਲਈ ਸੀਗੀ। ਭਾਈ ਧੰਨਵਾਦ, thank you.
Thank you, thank you, welcome, welcome.
ਨਾਮ ਕਿਆ ਹੈ ਆਪਕਾ?
मेरा कुणाल है नाम।
ਕੁਨਾਲ ਨਾ, Arunachal Pradesh ਸੇ ਕੁਨਾਲ। ਆ ਬਾਈ ਨੇ ਇਹ ਸੰਦੇ ਨਾਲ ਆਪਾਂ ਕੀਤੇ ਟੈਟ, ਜਿਹੜਾ ਡਿਕੈਥਲੋਨ ਚੋਂ ਲਿਆ ਸੀਗਾ। ਬਾਈ thank you, ਬਹੁਤ ਬਹੁਤ ਧੰਨਵਾਦ। ਲਓ ਆਪਣਾ ਘੋੜਾ ਹੁਣ ਰੈਡੀ ਆ, ਸਮਾਨ ਆਪਾਂ ਲੱਦ ਲਈਏ। ਲਓ ਜੀ, ਦੁਬਾਰਾ ਤੋਂ ਆਪਾਂ ਸਾਰਾ ਸਮਾਨ ਦਿੱਤਾ ਲੱਦ ਲਿਆ ਆਪਣੇ ਤੂਫਾਨ ਤੇ। ਇੱਥੇ ਆਪਾਂ ਜਿਹੜਾ ਪਿੱਛੇ ਵੀ ਰੁਕੇ ਸੀ ਇੱਕ ਦੋ ਥਾਂ ਤੇ, ਵੈਸੇ ਉਹ ਵੀਡੀਓ 'ਚ ਨਹੀਂ ਗਈਆਂ ਕਲਿੱਪਾਂ। ਜ਼ਿਆਦਾਤਰ ਲੋ ਇੱਧਰ ਬੰਦੇ ਆਪਣੇ ਅਸਾਮ ਤੋਂ ਕੰਮ ਕਰਨ ਆਉਂਦੇ ਆ, ਜਿਹੜੇ ਏਰੀਏ ਦੇ ਵਿੱਚ ਆਪਾਂ ਫਿਰ ਰਹੇ ਆ। ਇਹ ਬਾਈ ਦਾ ਆਪਾਂ ਸੋਚਿਆ ਸੀ ਕਿ Arunachal Pradesh ਤੋਂ ਆ, ਤੇ ਬਾਈ ਇਹ ਅਸਾਮ ਤੋਂ ਆ। ਦੀਜੋ ਸੇ ਆਪ ਹੈਂ? ਦੀਜੋ ਸੇ ਹੈ ਨਾ?
आम असम से।
असम से कहाँ से?
असम वो गुवाहाटी का।
गुवाहाटी का ना।
हाँ हाँ,
दीजो से कौन था जहाँ बोला था भाई ने किसी ने?
क्या बोला?
वो चला गया ना?
इधर में नहीं है।
हाँ हाँ, अच्छा, गुवाहाटी से हो आप?
हाँ हाँ।
आप यहाँ बिजली का काम करने आए हो ना?
हाँ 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 जी।
प्राइवेट जॉब है ना?
हाँ, प्राइवेट का है।
प्राइवेट है ना, तो कितनी सैलरी है?
सैलरी ज़्यादा नहीं है, अठारह हज़ार।
कितना फिर? अठारह अठारह हजार, ठीक है भाई सैलरी।
अठारह।
खाना पीना इनका अपना है ना?
खाना पीना आपका है खुद का है।
ठीक है। जो वैसे आप रूम रेंट पे लिया है रहने के लिए, रात सोने के लिए, उसका खर्चा वो फ्री है ना?
हाँ हाँ हाँ। नहीं नहीं, वो तो फ्री है। हाँ, फ्री है।
खाना अपना।
खाना अपना है।
सही है, अठारह हजार, ठीक है भाई। ना अपने नज़दीक हो गुवाहाटी के, इतनी दूरी पर नहीं हो, घर भी जा सकते हो।
हाँ हाँ हाँ, जा सकते हैं।
ਜੀ ਜੀ, ਵਧੀਆ, ਬੜੀਆ ਹੈ। ਤੇ ਖਾਣ ਪੀਣ ਨੂੰ ਇੱਥੇ ਇੱਕ ਪਰੇ ਦੁਕਾਨ ਆ, ਬਾਈ ਦਾ ਤਾਰਾਂ ਦੁਆਲੇ ਹੋਇਆ ਆ, ਤੇ ਆਪਾਂ ਖਾਣ ਪੀਣ ਦਾ ਦੇਖੀਏ ਕਿਤੇ। ਇੱਥੇ ਨਾਲੇ ਹੀ ਆ ਦੁਕਾਨ ਆ, ਬੜਾ ਵਧੀਆ ਨਹੀਂ ਤਾਮ ਝਾਮ, ਪਰ ਯਾਨੀ ਕਿ ਢਿੱਡ ਭਰਨ ਲਈ ਹੋ ਜਾਊਗਾ। ਦੇਖਦੇ ਆ ਇੱਥੇ ਕਿਸੇ ਨੂੰ ਪੁੱਛਦੇ ਆ। भाई खाने के लिए किधर मिलेगा? इधर खाने के लिए रोटी वगैरह मिल जाएगा इधर होटल में? ਹੈ इधर ਕੋਈ? ਇੱਥੋਂ ਪੁੱਛਿਆ ਯਾਰ ਰੋਟੀ ਦਾ, ਪਰੌਂਠੇ ਪਰੌਂਠੇ ਦਾ, ਕਹਿੰਦੇ ਨਹੀਂ, ਮੈਗੀ ਮਿਲ ਜੂਗੀ। ਤੇ ਮੈਗੀ ਨਾਲ ਢਿੱਡ ਨਹੀਂ ਭਰਨਾ, ਤੇ ਥੋੜ੍ਹੇ ਜਿਹਾ ਅੱਗੇ ਜਾ ਕੇ ਦੇਖਦੇ ਆਂ ਫਿਰ। ਇੱਥੇ ਲੋਕਲ ਬੰਦਿਆਂ ਨੂੰ ਪੁੱਛਿਆ ਵੀ ਅੱਗੇ ਖਾਣ ਪੀਣ ਨੂੰ ਕਿੱਥੇ ਕੁ ਮਿਲੂ, ਕਹਿੰਦੇ ਪੋਟੀਨ ਜਾ ਕੇ ਮਿਲਣਾ। ਤੇ ਪੋਟੀਨ ਇੱਥੋਂ ਹੈਗਾ ਹਾਲੇ ਵੀਹ ਕਿਲੋਮੀਟਰ ਤੇ ਸਾਰੀ ਚੜ੍ਹਾਈ ਆ, ਇਸ ਕਰਕੇ ਮੈਗੀ ਨੂੰ ਹੀ ਮੱਥਾ ਮਾਰ ਲੈਂਦੇ ਆ। ਲਓ ਜੀ, ਮੈਗੀ ਖਾ ਲੈਂਦੇ ਫਿਰ। दीदी ऐसे करना, एक दो दो प्लेट बनाना,
एक का
एक, हाँ दो प्लेट और एक तीन प्लेट बना देना मेरे लिए। दो जगह कर देना, तीन प्लेट एक जगह एक प्लेट में और दो प्लेट एक जगह कर देना, समझ गए?
क्यों वीडियो उठा रहा है?
ਉਹ ਮੈਂ ਲਓ ਤਾਂ ਜੀ ਆਨੰਦ ਮਾਣੀ ਜਾਓ ਬਸ ਪਹਾੜਾਂ ਦਾ। ਹੁਣ ਦੱਸਿਆ ਆਪਾਂ ਤੁਹਾਨੂੰ, ਘੱਟੋ ਘੱਟ ਦਸ ਪੰਦਰਾਂ ਦਿਨ ਆਪਾਂ ਇੱਥੇ ਪਹਾੜਾਂ 'ਚ ਹੀ ਰਹਿਣਾ ਆ। ਤੇ ਮੈਗੀ ਮੂਗੀ ਖਾ ਕੇ ਚੱਲੇ ਸੀਗੇ ਤੇ ਅੱਠ ਦਸ ਕਿਲੋਮੀਟਰ ਆਏ ਆ ਆਪਾਂ ਹਲੇ, ਤੇ ਮੈਂ ਕਿਹਾ ਘੜੀ ਸਾਹ ਲੈ ਲਈਏ ਤੇ ਨਾਲੇ ਐਨਰਜੀ ਡਾਊਨਲੋਡ ਕਰ ਲਈਏ, ਕਿਉਂਕਿ ਮੈਗੀ ਮੂਗੀ ਨਾਲ ਤਾਂ ਕੁਛ ਨਹੀਂ ਬਣਦਾ। ਹੁਣ ਯਾਨੀ ਕਿ ਜਿਹੜਾ ਬ੍ਰਹਮਾਸਤਰ ਆਪਾਂ ਨੂੰ ਦਿੱਤਾ ਆ ਸਫਰਾਂ ਦਾ ਆਪਣੇ ਫਰੈਸਕੀ ਬਾਈ ਨੇ, ਹੁਣ ਉਹਦੀ ਵਰਤੋਂ ਕਰਦੇ ਆ। ਅੱਜ ਉਹੀ ਕੰਮ ਆਉਣਾ, ਦੋ ਤਿੰਨ ਦਿਨ ਹੋ ਗਏ ਆਪਾਂ ਵਰਤਿਆ ਨਹੀਂ। बना लेते हैं जे भाई, मैं कहा बता रहा हूँ, हमें मिले थे जहाँ हमने मैगी खाई। ठीक है, अभी पुतिन की तरफ जा रहे हैं ना? सही है, मिलते हैं आगे। ओ बढ़िया। ਤੇ ਤੁਸੀਂ ਸੋਚਦੇ ਨੇ ਪਤਾ ਨਹੀਂ ਕਿਹੜਾ ਬ੍ਰਹਮਾਸਤਰ, ਉਹੀ ਹੀ ਆਪਣਾ ਪੁਰਾਣਾ ਹੀ ਸੰਦਾ। ਇਹਨੇ ਐਨਰਜੀ ਡਾਊਨਲੋਡ ਕਰਨੀ ਅੱਜ, ਇਹਨੂੰ ਸਿੱਟੀਏ ਪਹਿਲਾਂ ਅੰਦਰ।
ਆਹਾ ਆਹਾ ਹਾ ਹਾ, ਬ੍ਰਹਮਾਸਤਰਾ। ਆਹ ਸਾਈਡ ਤੋਂ ਆਏ ਆਪਾਂ। ਇਹ ਆਹ ਇੱਥੇ ਤੁਹਾਨੂੰ ਖੰਭੇ ਦੀਦੇ ਆ ਤੇ ਉਹ ਪਹਾੜ ਜਿਹੜਾ ਦੀਦਾ ਉਹਦੇ ਪਿਛਲੇ ਪਾਸਿਓਂ ਲਿਸ਼ਿਸ ਤੋਂ, ਤੇ ਲਿਸ਼ਿਸ ਤੋਂ ਬਾਅਦ ਆ ਪਹਾੜਾਂ ਦੇ ਪਿੱਛੇ ਘੁੰਮੀ ਜਾਂਦੇ ਆ, ਇਧਰੋਂ ਇਦਾਂ ਘੁੰਮ ਕੇ ਇੱਧਰ ਆ ਗਏ, ਇਧਰੋਂ ਗੱਡੀਆਂ ਆਉਣੀਆਂ, ਮੁੜ ਕੇ ਇੱਧਰ ਨੂੰ। ਯਾਨੀ ਕਹਿਣ ਦਾ ਮਤਲਬ ਲਿਚਿਸ ਤੋਂ ਲੈ ਕੇ ਲਿਚਿਸ ਲਿਚਿਸ ਹੋਰੇ ਤਰ੍ਹਾਂ ਦੇ ਨਾਂ ਯਾਰ, ਉੱਥੋਂ ਲੈ ਕੇ ਪੁਤਿਨ ਤੱਕ, P O T I N, ਤੇ ਉੱਥੇ ਤੱਕ ਵੀਹ ਕਿਲੋਮੀਟਰ ਬਣਦਾ ਤੇ ਵੀਹ ਕਿਲੋਮੀਟਰ ਹੀ ਚੜ੍ਹਾਈ ਆ ਮਹਾਰਾਜ। ਇਹ ਸਾਈਕਲਿਸਟਾਂ ਲਈ ਆ, ਮੇਰੇ ਭਰਾਵਾਂ ਲਈ ਜਾਣਕਾਰੀ। ਤੇ ਵੀਹ ਕਿਲੋਮੀਟਰ ਹੀ ਚੜ੍ਹਾਈ ਆ ਇਹ ਪੂਰੀ। ਲਓ ਬਈ, ਬੋਰਡ ਦੱਸਿਆ ਪੁਤਿਨ ਦਾ ਦਸ ਕਿਲੋਮੀਟਰ ਆ, ਯਾਨੀ ਦਸ ਆਪਾਂ ਆ ਗਏ ਜਿੱਥੋਂ ਆਪਾਂ ਮੈਗੀ ਖਾਧੀ ਸੀਗੀ, ਲਿਸ਼ਿਸ ਪਿੰਡ ਸੀਗਾ ਉਹ। ਵੀਹ ਕਿਲੋਮੀਟਰ ਇਦਾਂ ਦਾ ਆਇਆ, ਕਹਿੰਦੇ ਵੀ ਆਹ ਦਸ ਤਾਂ ਆਪਾਂ ਦੇਖ ਲਿਆ ਆ, ਦਸ ਆਪਾਂ ਆ ਗਏ ਆ ਵੀ ਪੈਡਲ ਨਹੀਂ ਰੋਕਦੇ ਹੈਗੇ, ਤੇ ਅਗਲੇ ਦਸ ਦੇਖਦੇ ਆ ਹੁਣ ਕਿੱਦਾਂ ਆ। ਇੱਧਰ ਆਪਣਾ ਘੋੜਾ ਤੇ ਆਇਆ ਪਾਰੋ ਨਾਲਾ। ਤੇ ਇੱਕ ਗੱਲ ਹੋਰ ਸਾਂਝੀ ਕਰਦੇ ਆ, ਇੱਥੇ ਨਾ ਆਪਾਂ ਜਿਹੜਾ ਸਫ਼ਰ ਕਰ ਰਹੇ ਆ ਆਪਣੇ ਦੂਜੇ ਤੋਂ ਕੀਮਿਨ ਤੋਂ ਜਿਹੜਾ ਪੁੱਤੀ ਨਾਲ ਨੂੰ ਜਾ ਰਹੇ ਆ ਆਪਾਂ, ਤੇ ਬਈ ਇਹਦੇ ਵਿੱਚ ਨਾ ਯਾਨੀ ਕਿ ਮੌਸਮ ਦਾ ਕੁਛ ਨਹੀਂ ਪਤਾ ਲੱਗਦਾ। ਜਦੋਂ ਇੱਦਾਂ ਪਹਾੜਾਂ ਦੇ ਵਿੱਚ ਜੇ ਆ ਜਾਂਦੇ ਆ ਤਾਂ ਪੂਰੀ ਠੰਡ ਜਿਹੀ ਲੱਗਣ ਲੱਗ ਪੈਂਦੀ ਆ। ਇੱਧਰ ਥੱਲੇ ਵਗਦਾ ਨਾਲਾ ਤੇ ਉਹ ਨਿਕਲਦਾ, ਤੇ ਜਦੋਂ ਪਹਾੜ ਦੇ ਦੂਜੇ ਪਾਸੇ ਚੱਲ ਜਾਂਦੇ ਆ ਫੇਰ ਗਰਮੀ ਲੱਗਣ ਲੱਗ ਪੈਂਦੀ ਆ, ਸੂਰਜ ਐਨ ਲਾਗੇ ਜਿਹਾ ਹੋ ਜਾਂਦਾ ਆ। ਪਾਰੋ ਨਾਲਾ ਲੱਗਦਾ ਨਹੀਂ ਤਾਂ ਫਿਲਮਾਂ 'ਚ ਆਦਿਵਾਸੀ ਇਹ ਏਰੀਆ ਦੇ ਦਿੰਦੇ, ਆਦਿਵਾਸੀਆਂ ਦਾ ਏਰੀਆ ਉੱਧਰ ਰੁੜਕੀ ਵਾਲੇ ਜਿੱਥੇ ਕਿ ਤੂੰ ਪਹੁੰਚਿਆ ਹੁਣ, ਪਿੰਡਾਂ ਵਾਲਾ ਆਦਿਵਾਸੀਆਂ 'ਚ। ਆਹ ਦੇਖੋ ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਵੀ ਜਦੋਂ ਨਾ ਪਹਾੜ ਦੇ ਦੂਜੇ ਪਾਸੇ ਆ ਜਾਂਦੇ ਆ, ਸੂਰਜ ਮਾਰਦਾ ਪੂਰੀਆਂ ਲਾਈਟਾਂ, ਇੱਧਰ ਸੂਰਜ ਲਾਗੇ ਬਹੁਤ ਆ ਤੇ ਇੱਥੇ ਆ ਕੇ ਫਿਰ ਗਰਮੀ ਲੱਗਣ ਲੱਗ ਪੈਂਦੀ ਆ। ਆਹ ਆਲਾ ਦੁਆਲਾ ਲਓ ਜੀ, ਪਹੁੰਚ ਗਏ ਆਪਾਂ ਪੁਤਿਨ। ਪੁਤਿਨ ਦੇ ਵਿੱਚ ਕਾਫੀ ਵੱਡਾ ਧਾਮ ਚਾਮ ਆ ਬਈ। Seema store, cafe corner, hotel Putin, Rose bakery, ਯਾਨੀ ਕਿ ਵੱਡਾ ਧਾਮ ਚਾਮ ਆ। ਸਾਰਾ ਕੁਝ ਹੈਗਾ ਆ ਖਾਣ ਪੀਣ ਨੂੰ। ਤੇ ਆਪਾਂ ਇੱਧਰ ਖਾਂਦੇ ਆ ਕ੍ਰਿਸ਼ਨਾ ਹੋਟਲ। ਲਓ ਜੀ, ਸੂਬਾ Arunachal Pradesh ਬੈਠੇ ਆ ਆਪਾਂ ਇਸ ਟਾਈਮ ਪੁਤਿਨ ਦੇ ਵਿੱਚ, ਤੇ ਅੱਜ ਪਹਿਲੀ ਵਾਰੀ Arunachal Pradesh ਦੇ ਵਿੱਚ ਥਾਲੀ ਖਾਣ ਲੱਗੇ, ਯਾਨੀ ਪਹਿਲਾ ਦਿਨ ਹੈ ਆਪਣਾ ਅੱਜ ਇੱਥੇ। ਤੇ ਥਾਲੀ ਦੇ ਵਿੱਚ ਆਹ ਆਈਟਮਾਂ ਆ, ਇਹਦੇ ਵਿੱਚੋਂ ਇੱਕ ਦੋ ਹੀ ਮੈਨੂੰ ਆਪਾਂ ਨੂੰ ਪਤਾ ਤੇ ਇੱਕ ਦੋ ਹੀ ਤੁਹਾਨੂੰ ਸਮਝ ਆਉਣੀਆਂ ਆ, ਤੇ ਬਾਕੀ ਪਤਾ ਕੁਛ ਨਹੀਂ, ਬਸ ਝੰਬਣਾ ਆ ਆਪਾਂ ਤਾਂ, ਭੁੱਖ ਬਹੁਤ ਲੱਗੀ ਆ ਜੀ। ਮੈਂ ਕਿਹਾ ਇੱਕ ਸਾਈਕਲਿਸਟ ਭਰਾਵਾਂ ਦੇ ਇੱਕ ਜਾਣਕਾਰੀ ਸਾਂਝੀ ਕਰ ਦਈਏ, ਜਿਹੜੇ ਨਵੇਂ ਸਾਈਕਲਿਸਟ ਆ। ਪੁਰਾਣੇ ਜਿਹੜੇ ਖੁੰਡ ਸਾਈਕਲਿਸਟ ਆ ਬਾਈ, ਉਹ ਤਾਂ ਮੱਥਾ ਮੁੱਥਾ ਆਪਣਾ ਨੈਟ ਨੁੱਟ ਤੇ ਹੀ ਮਾਰ ਲੈਂਦੇ ਆ। ਜਿਹੜੇ ਮੇਰੇ ਵਰਗੇ ਥੋੜੇ ਇਦਾਂ ਦੇ ਹੀ ਆ ਪੜ੍ਹੇ ਪੜ੍ਹਾਈ ਲਿਖਾਈ ਦੇ ਵਿੱਚ ਤੇ ਸ਼ੌਂਕ ਹੈਗਾ ਆ ਘੁੰਮਣ ਫਿਰਨ ਦਾ, ਉਹਨਾਂ ਭਰਾਵਾਂ ਲਈ ਇਹ ਜਾਣਕਾਰੀ ਆ ਵੀ ਆਪਣੇ ਇੱਧਰ ਨੂੰ ਲਿਸ਼ੀਸ ਤੋਂ ਆਪਣੇ ਜਦੋਂ ਆਪਾਂ ਪੁਤਿਨ ਵੱਲ ਨੂੰ ਆਉਂਦੇ ਆ, ਲਿਸ਼ੀਸ ਤੋਂ ਪੁਤਿਨ ਤੱਕ ਆਉਂਦਿਆਂ ਨੂੰ ਕੋਈ ਵੀ ਖਾਣ ਪੀਣ ਦਾ ਤਾਮ ਝਾਮ ਨਹੀਂ ਹੈਗਾ। ਇਸ ਕਰਕੇ ਲਿਸ਼ੀਸ ਦੇ ਵਿੱਚ ਦੋ ਦੋ ਤਿੰਨ ਦੁਕਾਨਾਂ ਹੈਗੀਆਂ ਆ, ਉਹ ਤੁਸੀਂ ਪਿੱਛੇ ਕਲਿੱਪ ਵਿੱਚ ਦੇਖ ਚੁੱਕੇ ਆ, ਆਪਣੇ ਛੋਟੀਆਂ ਮੋਟੀਆਂ ਹੀ ਆ, ਤੇ ਉੱਥੋਂ ਹੀ ਖਾਣ ਪੀਣ ਦਾ ਸਮਾਨ ਚੱਕ ਕੇ ਤੁਰ ਪਓ। ਅਣਗਹਿਲੀ ਨਾ ਵਰਤੋ ਬਈ ਕੋਈ ਨਹੀਂ ਵੀਹ ਮੀਟਰ ਕਿਲੋਮੀਟਰ ਕੱਢ ਲੈਣਾ ਆ ਬਾਈ, ਵੀਹ ਕਿਲੋਮੀਟਰ ਸਾਰੀ ਚੜ੍ਹਾਈ ਆ, ਪੂਰਾ ਬਾਣ ਹੁੰਦਾ ਆ। ਇਸ ਕਰਕੇ ਉੱਥੋਂ ਖਾਣ ਪੀਣ ਦਾ ਸਮਾਨ ਲੈ ਕੇ ਤੁਰੋ ਜੇ ਕੋਈ ਆਪਣਾ ਸਾਈਕਲਿਸਟ ਭਰਾ ਇਸ ਰੂਟ ਤੇ ਸਫ਼ਰ ਕਰਦਾ ਆ। ਮੈਂ ਕਿਹਾ ਸਾਂਝਾ ਕਰ ਦਿੰਦੇ ਤੁਹਾਡੇ ਨਾਲ, ਤੁਹਾਡੇ ਕੰਮ ਆ ਜਾਊਗਾ ਕਿਸੇ ਸਾਈਕਲਿਸਟ ਭਰਾ ਦੇ। ਲਓ ਜੀ, ਮੈਂ ਕਿਹਾ ਵੀ ਰੁੜਕੀ ਵਾਲੇ ਦਾ ਜਿੰਨਾ ਜ਼ੋਰ ਲੱਗਾ ਸੀ ਨਾ ਆਪਣਾ ਪੁਤਿਨ ਨਾਲ ਨੂੰ ਜੋ ਚੜ੍ਹਾਈ ਚੜ੍ਹਦਿਆਂ ਨੂੰ, ਉਨਾ ਹੀ ਇਹਨੇ ਸੁਖਾਲਾ ਕਰ ਦਿੱਤਾ ਰੋਡ, ਯਾਨੀ ਕਿ ਸਾਰਾ ਹੀ ਉੱਥੋਂ ਪੁਤਿਨ ਤੋਂ ਡਾਊਨ ਹੀ ਆ ਰਹੇ ਆ ਆਪਾਂ, ਉਤਰਾਈ ਆ ਸਾਰੀ। ਸੱਤ ਕਿਲੋਮੀਟਰ ਆ ਗਏ ਆ। ਆ ਪੂਸਾ ਲਿਖਿਆ ਆ ਦੇ ਇੱਥੇ ਤੱਕ ਸੱਤ ਕਿਲੋਮੀਟਰ ਬਣਿਆ ਆ। ਸੱਤ ਜ਼ੀਰੋ ਕਿਲੋਮੀਟਰ ਪੂਸਾ ਸੱਤ ਸੱਤ। ਸਮਝ ਗਏ ਹੋਣੇ ਨਾ ਬੰਦੇ ਸਮਝਣ ਵਾਲੇ ਆਪਣੇ ਜਿਹੜੇ ਖਾਸ ਆ ਆਪਣੇ ਦਿਲ ਦੇ ਕਰੀਬ। ਸੱਤ ਤੇ ਸਤਾਈ ਬਾਰੇ ਉਹਨਾਂ ਨੂੰ ਵੀ ਪਤਾ ਆ। ਤੇ ਮੈਂ ਕਿਹਾ ਯਾਰ ਆਪਣੇ ਕਰਨਾਟਕ ਵਾਲੇ ਭਾਈ ਨੂੰ ਦੇਖ ਲਈਏ, ਉਹ ਰੁਕਣ ਨੂੰ ਕਹਿੰਦਾ ਸੀਗਾ ਤੇ ਆਪਾਂ ਕਿਹਾ ਨਹੀਂ ਬਾਈ ਕੱਢ ਲੈਨੇ ਹੱਲੇ ਵੀਹ ਕੁ ਪੱਚੀ ਕਿਲੋਮੀਟਰ, ਤੇ ਮੈਂ ਕਿਹਾ ਹੋਰ ਨਾ ਕਿਤੇ ਰੁਕੇ ਹੀ ਜਾਵੇ, ਬਾਕੀ ਦੇਖਦੇ ਉਹਦੀ ਵੇਟ ਕਰ ਲਈਏ ਥੋੜੀ ਜਿਹੀ ਇੱਥੇ ਯਾਰ।
ਚਾਹ ਪੀ ਲੈਂਦੇ ਆ ਜਦ ਤੇ ਰੁੜਕੀ ਵਾਲਿਆ। ਲਓ ਜੀ, ਚਾਹ ਪੀਣ ਰੁਕੇ ਸੀਗੇ ਤੇ ਆਪਣੇ ਇੱਧਰ ਬੀਬੀਆਂ ਦੁਕਾਨ ਤੇ ਇਹ ਸ਼ੌਪ ਕਰਦੀਆਂ ਤੇ ਇੱਧਰ ਮਾਤਾ ਹੋਣੀ ਮੋਮੋਸ ਖਾ ਰਹੇ ਹੋ ਨਾ ਆਪ? ਹਾਂ, ਸਹੀ ਸਹੀ ਜੇ, ਠੀਕ ਹੈ। ਨਿਊਡਲ ਨਿਊਡਲ ਨਾ। ਤੇ ਇਹਨਾਂ ਦੀ ਜੇ ਆਪਾਂ ਕਹੀਏ ਅਰੁਣਾਚਲ ਦੇ ਵਿੱਚ ਜਿਹੜੀ ਮਾਂ ਬੋਲੀ ਆ, ਉਹ ਆਪਣੇ ਨਿਸ਼ੀ ਹੈ ਨਾ, ਨਿਸ਼ੀ ਨਿਸ਼ੀ ਬੋਲੀ ਜਾਂਦੀ ਆ ਜਿਹੜੀ ਮਾਤਰ ਭਾਸ਼ਾ ਆ ਇੱਥੇ ਦੀ। ਤੇ ਆਪਾਂ ਮੈਂ ਕਿਹਾ ਚਾਹ ਦਾ ਕੱਪ ਬਣਾ ਦਿਓ ਤੇ ਪੀਨੇ ਆ। ਆ ਗਿਆ ਆਪਣਾ ਬਾਈ। हाँ भाई, मैं तभी रुका हूँ, मैं कहा उनको वेट कर लूँ। आप कौन सी क्लास में हो बेटा?
हाँ।
आप कौन सी क्लास में हो?
वी के भी नहीं वी के भी नहीं
हैं? क्लास कौन सी?
क्लास फोर we यहाँ पे उसी पे पढ़ते।
सही सही सही। तो पढ़ाई अच्छी चलती है? सही है। टीचर अच्छे हैं? <laughs>
टीचर साउथ इंडियन के है।
हाँ जी,
टीचर साउथ इंडियन से है।
साउथ इंडियन है। सही सही। ये भाई साउथ का ही है, कर्नाटका से है। ਡਾਇਲੌਗ ਆਪਣੇ ਫਰੈਸਕੀ ਬਾਈ ਵਾਲਾ, ਕੀ ਨੇ ਹਾਲ ਕੀ ਨੇ ਚਾਲ, ਏਦਾਂ ਬਾਈ ਬੋਲਦਾ ਹੁੰਦਾ। ਲਈ ਆਪਾਂ ਪਹੁੰਚ ਗਏ ਆ ਅਜ਼ਾਲੀ ਤੇ ਡਿਸਟ੍ਰਿਕਟ ਇਹਦਾ ਪਾਮਪਾਰੇ ਤੇ ਸੂਬਾ Arunachal Pradesh. ਤੇ ਰਾਤ ਦਾ ਟਿਕਾਣਾ ਆਪਣਾ ਇੱਥੇ ਹੋਊਗਾ ਵੀ ਆਈ ਪੀ ਢਾਬਾ। ਤੇ ਬਾਈ ਨੇ ਉੱਤੇ ਸਾਈਕਲ ਟੰਗੇ ਹੋ ਸਕੇ ਤੇ ਸਾਈਕਲ ਦੇਖ ਕੇ ਆਪਾਂ ਇੱਥੇ ਰੁਕ ਗਏ। ਆਪਾਂ ਕਿਹਾ ਬਈ ਇਹ ਸਾਈਕਲ ਪ੍ਰੇਮੀ ਆ ਤੇ ਜ਼ਰੂਰ ਬਣੂਗਾ ਇੱਥੇ ਰਹਿਣ ਦਾ। ਤੇ ਉਹ ਉਹ ਸਾਹਮਣੇ ਜਿਹੜਾ ਬੰਦਾ ਖੜਾ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਕਹਿੰਦਾ ਬਾਈ ਮਾਲਕ ਤਾਂ ਹੈ ਨਹੀਂ। ਆਪਾਂ ਕਿਹਾ ਵੀ ਤੁਸੀਂ ਇਜਾਜ਼ਤ ਦੇ ਦਿਓ, ਕਹਿੰਦੇ ਇਜਾਜ਼ਤ ਆ। ਤੇ ਬੰਦਾ ਉਹ ਵੀ ਅਸਾਮ ਤੋਂ ਆ। ਇੱਧਰ ਅਸਾਮ ਦੇ ਬੰਦੇ ਜ਼ਿਆਦਾ ਯਾਰ ਕੰਮ ਕਰਦੇ ਦੇਖੇ Arunachal Pradesh ਦੇ ਵਿੱਚ। कौन सा डिस्ट्रिक्ट है आपका?
बोल रहे समझ में नहीं आ
आसाम। आसाम में कहाँ रहते हो?
रहा। बोल रहे हम
बिश्नाथ। जिला कौन सा है उसका, डिस्ट्रिक्ट? सुखमनीपुर।
सुखमुनीपुर।
सही है सही है। लो जी, पहले टेंट गड्डिए। भाई टाइम कितना हुआ पहले बताना यार, थोड़ा बताते हैं।
हाँ हाँ, ये हमेशा देखते रहना चाहिए पाजी।
नहीं नहीं, टाइम कितना हुआ
Four forty five.
ਭਾਈ? ਚਾਰ ਵੱਜ ਕੇ ਪੰਤਾਲੀ ਮਿੰਟ ਹੋਏ ਆ ਤੇ ਹਨੇਰਾ ਦੇਖ ਲਓ ਕਿੰਨਾ ਹੋ ਗਿਆ। ਇਹ ਇੱਧਰ ਦੇਖ ਲਓ ਹਨੇਰਾ ਕਿੰਨਾ ਹੋ ਗਿਆ। ਚਾਰ ਵੱਜ ਕੇ ਪੰਤਾਲੀ ਮਿੰਟ ਹੋਏ ਹਲੇ।
ਹਾਂ। ਲਓ ਜੀ, ਇੱਧਰ ਆਪਣਾ ਤੂਫਾਨ ਤੇ ਇੱਧਰ ਆਪਣੇ ਟੈਂਟ ਗੱਡ ਕੇ ਹੋ ਗਏ ਰੈਡੀ। ਇਹ ਆਪਣੇ ਵਾਲਾ ਤੇ ਉਹ ਬਾਈ ਬੈਲੂਰ ਵਾਲਾ। ਤੇ ਇੱਥੇ ਆਪਣਾ ਇੱਕ ਦੋਸਤ ਬਣਿਆ, ਫਰੈਂਡ। ਹੈਲੋ।
ਹਾਈ।
ਨਹੀਂ ਨਹੀਂ, ਹੈਂਡਸ਼ੇਕ ਕਰੋ। ਇਹ ਆਪਣਾ ਫਰੈਂਡ ਬਣਿਆ, ਦੋਸਤ ਬਣਿਆ ਆ। एक ना जो गाना गा रहा था पहले नेपाली में, नहीं देख ले फिर दी गा दे यार, अच्छा लगा मुझे। ਮੁੰਡਾ ਨੇਪਾਲੀ ਚ ਗਾਣਾ ਗਾਉਂਦਾ ਸੀਗਾ, ਸੁਰ ਚ ਪੂਰਾ ਸੀਗਾ, ਸਮਝ ਨਹੀਂ ਆਪਾਂ ਨੂੰ ਆਈ ਲਫ਼ਜ਼ ਕੀ ਸੀਗੇ। मुझे उसके लफ्ज नहीं समझ आए, मगर सुर बहुत अच्छा था, तो इसलिए मैं बोला, मैं कहा बोल दे यार कैमरे में। ਠੀਕ ਹੈ ਜੀ ਵੇ, ਅੱਜ ਦੀ ਵੀਡੀਓ ਚ ਇੰਨਾ ਹੀ। ਮਿਲਾਂਗੇ ਸਵੇਰ ਨੂੰ। ਸਵੇਰ ਨੂੰ ਸਫ਼ਰ ਆਪਣਾ ਅਰੁਣਾਚਲ ਦੇ ਵਿੱਚ ਹੀ ਆ। ਤੇ ਵੀਡੀਓ ਕਿੱਦਾਂ ਲੱਗੀ ਇਹ ਜ਼ਰੂਰ ਦੱਸਣਾ, ਤੇ ਕਿੱਦਾਂ ਸਫ਼ਰ ਦਾ ਆਨੰਦ ਮਾਣ ਰਹੇ ਆ ਇਹਦੇ ਬਾਰੇ ਵੀ ਜ਼ਰੂਰ ਦੱਸਣਾ। ਤੇ ਅੱਜ ਤੋਂ ਆਪਣਾ ਕੰਮ ਪਹਾੜਾਂ 'ਚ ਸ਼ੁਰੂ ਆ, ਬਸ ਪਹਾੜੋਂ ਪਹਾੜੀ ਰਹਿਣਾ ਆਪਾਂ ਹੁਣ। ਘੱਟੋ ਘੱਟ ਦਸ ਦਿਨ ਵੀ ਹੋ ਸਕਦੇ, ਦਸ ਤੋਂ ਪੰਦਰਾਂ ਵੀ ਹੋ ਸਕਦੇ ਆ। ਠੀਕ ਹੈ ਜੀ, ਜੇ ਕੋਈ ਗਲਤੀ ਗੁਲਤੀ ਹੁੰਦੀ ਆ ਤਾਂ ਦੱਸ ਦਿਆ ਕਰੋ ਤੇ ਆਪਾਂ ਸੁਧਾਰ ਲਵਾਂਗੇ। ਢਾਬਾ ਵੀ ਆਈ ਪੀ। ਠੀਕ ਹੈ ਜੀ, ਹੁਣ ਕਰਦੇ ਆ ਆਰਾਮ, ਮੂੰਹ ਹੱਥ ਧੋ ਕੇ ਰੋਟੀ ਪਾਣੀ ਖਾਂਦੇ ਆ। ਤੇ ਮੱਥਾ ਹਾਲੇ ਸੌਣ ਦਾ ਟਾਈਮ ਨਹੀਂ ਹਾਲੇ ਆ, ਸੋਸ਼ਲ ਮੀਡੀਆ ਤੇ ਬਹੁਤ ਮਾਰਨਾ ਪੈਂਦਾ, ਇਹ ਬਹੁਤ ਪੰਗਾ ਵੱਡਾ ਆ। ਠੀਕ ਹੈ ਜੀ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।